Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇ ਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਦਾ ਅਗਲਾ ਅਧਿਆਇ। ਮੱਲਣ ਦਾ ਸੀਰੀ 4 ਦਿਨਾਂ ਤੋਂ ਕੰਮ ਉੱਤੇ ਨਹੀਂ ਆਇਆ ਸੀ। ਉਹਦੀ ਸਾਲੀ ਦੇ ਮੁੰਡੇ ਦਾ ਵਿਆਹ ਸੀ ਤੇ ਉਹਦਾ ਸਾਰਾ ਟੱਬਰ ਗਿਆ ਹੋਇਆ ਸੀ। ਪੰਜਵੇਂ ਦਿਨ ਤੜਕੇ ਸਦੇਹਾਂ ਹੀ ਉਹ ਆਇਆ ਤੇ ਆਲੇ ਵਿੱਚ ਪਈ ਆਪਣੀ ਪਿੱਤਲ ਦੀ ਬਾਟੀ ਚੁੱਕ ਕੇ ਬੈਠ ਗਿਆ। ਜੀਤੋ ਨੇ ਉਹਨੂੰ ਚਾਹ ਪਾ ਦਿੱਤੀ। ਮੱਲਣ ਉਹਨੂੰ ਸਾਲੀ ਦਾ ਹਾਲ-ਚਾਲ ਪੁੱਛਣ ਲੱਗਿਆ। ਤੇਜੂ ਇੱਕ ਘੁੱਟ ਚਾਹ ਵੀ ਭਰਦਾ ਤੇ ਵਿਆਹ ਦੀਆਂ ਗੱਲਾਂ ਦੱਸਦਾ ਤੁਰਿਆ ਜਾਂਦਾ, ਮੱਲਕ ਮੱਲਕ ਬੋਲਦਾ। ਚਾਹ ਪੀ ਕੇ ਤੇਜੂ ਨੇ ਬਾਟੀ ਵਿੱਚ ਮਿੱਟੀ ਪਾਈ ਤੇ ਉਹਨੂੰ ਰਗੜ ਰਗੜ ਕੇ ਮਾਂਜਣ ਲੱਗਿਆ। ਆਲੇ ਵਿੱਚ ਬਾਟੀ ਰੱਖ ਕੇ ਉਹਨੇ ਪੁੱਛਿਆ, ਅੱਜ ਫੇਰ? ਟਾਹਲੀ ਆਲਾ ਸਾਰਾ ਸੁਹਾਗਿਆ ਪਿਆ, ਕੱਲ੍ਹ ਨੂੰ ਬਿਜਾਈ ਕਰਾਂਗੇ। ਚੱਲ ਆਪਾਂ ਝੰਡੇ ਦੇ ਚੱਲਦੇ ਆਂ। ਗੱਲ ਮੇਰੀ ਕੀਤੀ ਵੀ ਐ, ਬੀ ਤੁਲਾ ਲਿਆਈਏ ਸੰਦੇਹਾਂ ਸਦੇਹਾਂ, ਫੇਰ ਉਹਦਾ ਪਤਾ ਨਹੀਂ ਕਦੋਂ ਕਿੱਧਰ ਉੱਠ ਜੇ। ਮੱਲਣ ਨੇ ਕਿਹਾ ਤੇ ਉਹ ਦੋ ਪੁਰਾਣੀਆਂ ਬੋਰੀਆਂ ਲੈ ਕੇ ਝੰਡੇ ਦੇ ਘਰ ਵੱਲ ਤੁਰ ਪਏ। ਝੰਡਾ ਘਰ ਹੀ ਸੀ। ਤੱਕੜੀ ਪਸੇਰੀ ਲੈ ਕੇ ਉਹ ਆਪ ਵੀ ਤੋਲਣ ਬੈਠ ਗਿਆ। ਇੱਕ ਬੋਰੀ ਵਿੱਚ 2 ਮਣ ਕਣਕ ਪਵਾ ਕੇ ਮੱਲਣ ਨੇ ਬੋਰੀ ਦਾ ਮੂੰਹ ਬੰਨ੍ਹਿਆ ਤੇ ਤੇਜੂ ਨੂੰ ਚੁਕਵਾ ਦਿੱਤੀ। ਦੂਜੀ ਬੋਰੀ ਵਿੱਚ 2 ਮਣ ਹੋਰ ਪਵਾਈ ਤੇ ਮੂੰਹ ਬੰਨ੍ਹ ਲਿਆ। ਹੋਰ 2 ਮਣ ਜੋਖ ਕੇ ਝੰਡੇ ਨੇ ਭੁੰਜੇ ਹੀ ਢੇਰੀ ਲਾ ਦਿੱਤੀ। ਸਵਾਤ ਵਿੱਚ ਤਲੀ ਦਿੱਤੀ ਹੋਈ ਸੀ। ਕਣਕ ਵਿੱਚ ਭੋਰਾ ਵੀ ਰੇਤਾ ਰਲਣ ਦਾ ਡਰ ਨਹੀਂ ਸੀ। ਸੀਰੀ ਮੁੜ ਕੇ ਆਇਆ ਤਾਂ ਉਹਦੀ ਖਾਲੀ ਬੋਰੀ ਤੋਲ ਕੇ ਰੱਖੀ 2 ਮਣ ਪਾ ਦਿੱਤੀ। ਝੰਡਾ ਪੁੱਛਣ ਲੱਗਿਆ, ਲੈ 6 ਮਣ ਹੋ ਗਈ, ਬਹੁਤ ਐ? ਹਾਂ, 6 ਮਣ ਤਾਂ ਵਾਧੂ ਐ, 10 ਕੁ ਮਣੋਂ ਮੁੱਕਦੀ ਨਹੀਂ, ਬਚ ਬੇਸ਼ੱਕ ਜਾਵੇ। ਹੋਰ ਕਹੇਂ ਹੋਰ ਤੋਲ ਦਿੰਨਾ, ਹੁਣ ਤਾਂ ਦੱਸ ਦੇ। ਨਹੀਂ ਹੋਰ ਨਹੀਂ, ਬਸ ਜਿਉਂਦਾ ਰਹਿ। ਸਿਰਾਂ ਉੱਤੇ ਬੋਰੀਆਂ ਚੁੱਕ ਕੇ ਮੱਲਣ ਤੇ ਤੇਜੂ ਘਰ ਨੂੰ ਚੱਲ ਪਏ। ਜਾਂਦਿਆਂ ਨੂੰ ਝੰਡਾ ਕਹਿੰਦਾ, ਚੰਗਾ ਮੱਲਣ ਫੇਰ ਆਥਣੇ ਮੁਕੰਦੀ ਦੀ ਹੱਟੀ ਤੇ ਆ ਜੀਂ, ਬਹੀ ਲੈ ਚੱਲਾਂਗੇ, ਲਿਖਤ ਕਰ ਲਾਂਗੇ, ਚੰਗੀ ਰਹਿੰਦੀ ਐ, ਸਵਾਈ ਲਾਉਣਾ ਤੈਨੂੰ, ਡੂਢੀ ਨੂੰ ਹੋਰ ਬਹੁਤ ਨੇ। ਚੰਗਾ? ਸ਼ਾਬਾਸ਼ ਏ ਭਾਈ ਤੇਰੇ, ਅਰਥ ਸਾਰਤਾ ਜਿਹੜਾ। ਮੈਂ ਘਰੇ ਹੀ ਅੱਜ, ਜਦੋਂ ਮਰਜ਼ੀ ਹਾਕ ਮਾਰ ਲਈਂ, ਮੁੰਡਾ ਭੇਜ ਦੀਂ ਕੋਈ, ਮਕੰਦੀ ਦੇ ਆ ਜੂੰਗਾ ਮੈਂ। 6 ਮਣ ਦੀ 6 ਮਣ ਬਰੰਡੇ ਵਿੱਚ ਸੁੱਟ ਕੇ ਮੱਲਣ ਨੇ ਚੰਦ ਕੌਰ ਨੂੰ ਆਖਿਆ ਕਿ ਉਹ 2 ਕੁ ਮਣ ਅੱਜ ਆਥਣ ਨੂੰ ਹੀ ਅੱਛੀ ਕਰ ਦੇਵੇ, ਦੋਵਾਂ ਕੁੜੀਆਂ ਨੂੰ ਨਾਲ ਲਾ ਲਵੇ, ਸੰਵਾਰ ਕੇ ਛੰਡੇ, ਕਣਕਾਂ ਮਿਰਮਿਰੀ ਦਾ ਭੋਰਾ ਵੀ ਵਿੱਚ ਨਾ ਹੋਵੇ। ਦਿਨ ਛਿਪੇ ਜਿਹੇ ਇੱਕ ਮੁੰਡਾ ਮੱਲਣ ਨੂੰ ਲੈਣ ਆ ਗਿਆ। ਉਹਨੂੰ ਮਕੰਦੀ ਦੀ ਦੁਕਾਨ ਉੱਤੇ ਬੁਲਾਇਆ ਗਿਆ ਸੀ। ਉਹ ਸਮਝ ਗਿਆ। ਝੰਡੇ ਦੀ ਬਹੀ ਉੱਤੇ ਮਕੰਦੀ ਨੇ ਲਿਖਤ ਕੀਤੀ ਤੇ ਮੱਲਣ ਦਾ ਗੂਠਾ ਲਵਾ ਲਿਆ। ਹਾੜ੍ਹੀ ਨੂੰ 7.5 ਮਣ ਕਣਕ ਲੈਣੀ ਕਰ ਲਈ। ਗੂਠਾ ਲਾ ਕੇ ਮੱਲਣ ਨੇ ਧਰਤੀ ਉੱਤੇ ਘਸਾਇਆ ਤੇ ਮਕੰਦੀ ਨੂੰ ਰਾਮ ਰਾਮ ਬੁਲਾ ਕੇ ਘਰ ਨੂੰ ਆ ਗਿਆ।
ਉਹਦਾ ਚਿੱਤ ਬਹੁਤ ਖ਼ਰਾਬ ਸੀ। ਉਹਨਾਂ ਦੇ ਘਰ ਵਿੱਚ ਇਹ ਪਹਿਲੀ ਵਾਰ ਹੋਇਆ ਸੀ ਕਿ ਉਹਨਾਂ ਕੋਲ ਬੀ ਪਾਉਣ ਲਈ ਵੀ ਕਣਕ ਨਹੀਂ ਰਹਿ ਗਈ ਸੀ। ਨਵੀਂ ਕਣਕ ਤਾਂ ਅਜੇ 7 ਮਹੀਨਿਆਂ ਨੂੰ ਘਰ ਆਉਣੀ ਸੀ। 7 ਮਹੀਨਿਆਂ ਲਈ ਢਿੱਡ ਦਾ ਬੰਦੋਬਸਤ ਕਰਨਾ ਵੀ ਜ਼ਰੂਰੀ ਸੀ। ਉਹਨੇ ਚੁੱਪ ਕੀਤੇ ਨੇ ਆਥਣੇ ਦੀ ਰੋਟੀ ਖਾਧੀ ਤੇ ਬੈਠਕ ਵਿੱਚ ਪਿਓ ਕੋਲ ਬੈਠ ਕੇ ਇੱਧਰ-ਉੱਧਰ ਦੀਆਂ ਦੋ ਚਾਰ ਗੱਲਾਂ ਕੀਤੀਆਂ। ਲੰਪ ਡੰਗ ਦਿੱਤਾ। ਜੀਤੋ ਬਾਬੇ ਖਾਤਰ ਰੋਟੀ ਲੈ ਆਈ ਤਾਂ ਉਹ ਆਪਣੇ ਪਿਓ ਦੇ ਉਦਾਸ ਚਿਹਰੇ ਨੂੰ ਵੇਖ ਕੇ ਚੁੱਪ ਕੀਤੀ ਹੀ ਮੁੜ ਗਈ। ਜਾ ਕੇ ਮਾਂ ਨੂੰ ਕਿਹਾ, "ਬਾਪੂ ਦਾ ਦੁਖਦਾ ਕੁਛ ਮਾਂ?" ਚੰਦ ਕੁਰ ਨੇ ਕੋਈ ਜਵਾਬ ਨਹੀਂ ਦਿੱਤਾ। ਉਹ ਮੱਲਣ ਦੇ ਅੰਦਰਲੇ ਰੋਗ ਨੂੰ ਭਲੀ ਭਾਂਤ ਜਾਣਦੀ ਸੀ। ਮਾਂ ਦੇ ਚੁੱਪ ਚਿਹਰੇ ਨੂੰ ਦੇਖ ਕੇ ਮੀਤੋ ਵੀ ਫਿਕਰਮੰਦ ਜਿਹੀ ਹੋ ਗਈ। ਉਹਨਾਂ ਦੇ ਬੁੱਲ੍ਹਾਂ ਉੱਤਲਾ ਪਹਿਲਾਂ ਵਾਲਾ ਚਾਅ ਪਤਾ ਨਹੀਂ ਕਿੱਧਰ ਉੱਡ ਗਿਆ ਸੀ। ਖਾਊਂ-ਪੀਊਂ ਵੇਲਾ ਟਪਾ ਕੇ ਡੂੰਘੇ ਹਨੇਰੇ ਵਿੱਚ ਮੱਲਣ ਅਗਵਾੜ ਵਿੱਚ ਗਿਆ। ਕਈ ਘਰਾਂ ਵਿੱਚ ਜਾ ਕੇ ਪੁੱਛਿਆ। ਹਰ ਕੋਈ ਕਹਿ ਰਿਹਾ ਸੀ ਕਿ ਉਹਨਾਂ ਨੇ ਆਪ ਕੱਲ੍ਹ ਨੂੰ ਬਿਜਾਈ ਕਰਨ ਜਾਣਾ ਹੈ। ਮੱਲਣ ਚਾਹੁੰਦਾ ਸੀ ਦੋ ਹਲ ਹੋਰ ਬੀੜ੍ਹੀ ਉੱਤੇ ਲੈ ਲਵੇ ਤਾਂ ਜੋ ਬਿਜਾਈ ਦਾ ਕੰਮ ਛੇਤੀ ਨਿੱਬੜੇ। ਵਾਹ ਸੰਵਾਰ ਕੇ 10 ਦੀ 10 ਘੁੰਮਾਂ ਜ਼ਮੀਨ ਸੁਹਾਗੀ ਪਈ ਸੀ। ਅਖ਼ੀਰ ਪ੍ਰੀਤਮ ਆਪਣਾ ਹਲ ਦੇਣ ਲਈ ਮੰਨ ਗਿਆ। ਉਹਨੇ ਆਪ ਹੀ ਜਾਣਾ ਸੀ। ਥੋੜ੍ਹੀ ਜ਼ਮੀਨ ਸੀ, ਸੀਰੀ ਉਹਨੇ ਕੀ ਕਰਨਾ ਸੀ? ਕੁਝ ਹੋਰ ਜ਼ਮੀਨ ਹਿੱਸੇ ਜਾਂ ਠੇਕੇ ਉੱਤੇ ਲੈ ਕੇ ਉਹ ਆਪਣੀ ਕਬੀਲਦਾਰੀ ਤੋਰੀ ਜਾਂਦਾ। ਉਹਨੇ ਬਿਜਾਈ ਦਾ ਕੰਮ ਮੁਕਾ ਲਿਆ ਸੀ। ਤੜਕੇ ਨੂੰ ਸੰਦੇਹਾਂ ਉੱਠ ਕੇ ਤਿੰਨ ਹਲ ਮੱਲਣ ਦੇ ਟਾਹਲੀ ਵਾਲੇ ਖੇਤ ਪਹੁੰਚ ਗਏ। ਤੇਜੂ ਪੂਰਾ ਹਲੀਆ ਸੀ, ਬੰਦਾ ਵੀ ਕਾਢੂ ਸੀ। ਪਹਿਲੀ ਝੋਲੀ ਉਹਨੇ ਭਰੀ, ਉਹਦੇ ਮਗਰ ਪ੍ਰੀਤਮ ਤੇ ਪ੍ਰੀਤਮ ਦੇ ਮਗਰ ਨਾਜਰ ਦਾ ਹਲ। ਮੱਲਣ ਖ਼ੁਦ ਵੀ ਦੋ ਬੋਰੀ ਚੁੱਕ ਕੇ ਲੈ ਗਿਆ। ਹਾਲੀਆਂ ਨੂੰ ਪਾਣੀ-ਧਾਣੀ ਦੇਣ, ਚਾਹ ਕਰਨ ਤੇ ਸਲਾਹ-ਬਲਾਹ ਲਈ ਉਹਦਾ ਖੇਤ ਵਿੱਚ ਰਹਿਣਾ ਜ਼ਰੂਰੀ ਸੀ। ਦੁਪਹਿਰ ਦੀ ਰੋਟੀ ਚੰਦ ਕੁਰ ਤੇ ਜੀਤੋ ਲੈ ਆਈਆਂ। ਹਨੇਰਾ ਹੋਣ ਤੱਕ ਉਹਨਾਂ ਨੇ ਅੱਧਾ ਖੇਤ ਬੀਜ ਦਿੱਤਾ। ਮੱਲਣ ਨੇ ਦੂਜੇ ਦਿਨ ਲਈ ਵੀ ਪ੍ਰੀਤਮ ਤੇ ਨਾਜਰ ਮੂਹਰੇ ਹੱਥ ਜੋੜੇ। ਉਹ ਮੰਨ ਗਏ। ਕਹਿੰਦੇ, ਹੁਣ ਆ ਗਏ ਆਂ ਤਾਂ ਕੰਮ ਸਿਰੇ ਲਾ ਕੇ ਹੀ ਜਾਵਾਂਗੇ। ਭਾਈ ਰੂਪੇ ਵਾਲੇ ਖੇਤ ਵਿੱਚ 2 ਘੁੰਮਾਂ ਦੀ ਕਪਾਹ ਚੁੱਕ ਕੇ ਉਹਨਾਂ ਨੇ ਸਪਾਤ ਵਿੱਚ ਇੱਕ ਖੂੰਜੇ ਢੇਰੀ ਲਾ ਕੇ ਰੱਖ ਦਿੱਤੀ ਸੀ। ਹੁਣ ਇਸ ਥਾਂ ਗੋਡੇ-ਗੰਡੇ ਚਾਰਾ ਖੜ੍ਹਾ ਸੀ। ਖੱਪਰਿਆਂ ਨਾਲ ਛਟੀਆਂ ਵੱਢ ਕੇ ਉਹ ਗੱਡਾ ਭਰ ਕੇ ਤੇ ਪਿੰਡ ਲਿਆ ਕੇ ਬਾੜੇ ਵਿੱਚ ਢੇਰ ਲਾਉਂਦੇ ਜਾਂਦੇ। ਛਟੀਆਂ ਵੱਢਣ ਵਾਲੇ ਦਿਨ ਬਲਕਾਰ ਵੀ ਖੇਤ ਨੂੰ ਚਲਿਆ ਗਿਆ। ਉਸ ਦਿਨ ਛੁੱਟੀ ਸੀ ਸਕੂਲ ਵਿੱਚ। ਤੇਜੂ ਦੇ ਦੋਵੇਂ ਮੁੰਡੇ ਵੀ ਖੇਤ ਗਏ। ਉਹਦੇ ਹਾਣੀ ਸਨ, ਪਰ ਉਹ ਪੜ੍ਹਦੇ ਨਹੀਂ ਸਨ। ਉਹਨਾਂ ਦਿਨਾਂ ਵਿੱਚ ਚਮਿਆਰ ਆਪਣੇ ਬੱਚਿਆਂ ਨੂੰ ਸਕੂਲ ਭੇਜਣ ਲਈ ਐਨਾ ਗਹੁ ਨਹੀਂ ਕਰਦੇ ਸਨ। ਜਵਾਕ ਥੋੜ੍ਹਾ ਜਿਹਾ ਵੀ ਉਡਾਰ ਹੁੰਦਾ ਤਾਂ ਝੱਟ ਉਹਨੂੰ ਮਹੀਆਂ ਮਗਰ ਲਾ ਦਿੱਤਾ ਜਾਂਦਾ, ਹੋਰ ਨਹੀਂ ਤਾਂ ਬੱਕਰੀ ਚਾਰ ਕੇ ਹੀ ਲਿਆਉਂਦਾ।
ਬਲਕਾਰ ਦੂਜੀ ਜਮਾਤ ਵਿੱਚ ਪੜ੍ਹਦਾ ਸੀ। ਕਦੇ-ਕਦੇ ਤੇਜੂ ਦੇ ਮੁੰਡੇ ਮੱਲਣ ਦੇ ਘਰ ਆਉਂਦੇ ਤੇ ਬਲਕਾਰ ਨਾਲ ਖੇਡਣ ਲੱਗਦੇ। ਉਹ ਬਸਤਾ ਖੋਲ੍ਹੀ ਬੈਠਾ ਹੁੰਦਾ ਤਾਂ ਉਹ ਬਿਟਰ-ਬਿਟਰ ਉਹਦੀਆਂ ਕਾਪੀਆਂ, ਕਿਤਾਬਾਂ, ਕਲਮਾਂ, ਪੈਨਸਲਾਂ, ਸਿਆਹੀ ਦੀ ਦਵਾਤ ਤੇ ਸਲੇਟੀ ਫੱਟੀ ਵੱਲ ਝਾਕਦੇ ਰਹਿੰਦੇ। ਉਹਨਾਂ ਨੂੰ ਸਕੂਲ ਦੀਆਂ ਨਿੱਕੀਆਂ-ਨਿੱਕੀਆਂ ਗੱਲਾਂ ਪੁੱਛਦੇ। ਇੱਕ ਦਿਨ ਬਲਕਾਰ ਨੇ ਖੁੱਚਾਂ ਹੇਠ ਦੀ ਬਾਂਹ ਕੱਢ ਕੇ ਕੰਨ ਫੜੇ ਤਾਂ ਉਹ ਦੇਖ ਕੇ ਹੈਰਾਨ ਹੀ ਰਹਿ ਗਏ। ਘਰ ਜਾ ਕੇ ਬਲਕਾਰ ਵਾਂਗ ਕੰਨ ਫੜ-ਫੜ ਖੇਡਣ ਦੀ ਮਸ਼ਕ ਕਰਨ ਲੱਗੇ। ਉਹਨਾਂ ਦੀ ਮਾਂ ਪੁੱਛਦੀ ਸੀ, "ਵੇ ਖਰੂਦੀਓ, ਇਹ ਕੀ ਨਵੀਂ ਕਤਿੱਤ ਸਿੱਖ ਕੇ ਆਏ ਓ?" ਅੱਜ ਜਦੋਂ ਖੇਤ ਵਿੱਚ ਛਟੀਆਂ ਵੱਢੀਆਂ ਜਾ ਰਹੀਆਂ ਸਨ, ਉਹ ਤਿੰਨੇ ਜਾਣੇ ਚਾਰੇ ਵਿੱਚ ਭੱਜੇ ਫਿਰਦੇ ਸਨ। ਮੱਲਣ ਕਈ ਵਾਰੀ ਉਹਨਾਂ ਨੂੰ ਝਿੜਕ ਚੁੱਕਿਆ ਸੀ, "ਸਾਲਿਓ, ਕੰਜਰ ਦੇ ਪੁੱਤੋ, ਸਾਰਾ ਚਾਰਾ ਮਿੱਧ ਤਾ, ਹਟਦੇ ਨਹੀਂ ਤੁਸੀਂ?" ਤੇਜੂ ਨੇ ਆਪਣੇ ਵੱਡੇ ਮੁੰਡੇ ਦੇ ਕੰਨ ਉੱਤੇ ਚਪੇੜ ਮਾਰੀ, ਪਰ ਨਾ, ਉਹ ਤਾਂ ਗਾਲ੍ਹਾਂ ਝਿੜਕਾਂ ਨੂੰ ਗੌਲਦੇ ਹੀ ਨਹੀਂ ਸਨ। ਅਸਲ ਵਿੱਚ ਗੱਲ ਇਹ ਸੀ ਕਿ ਬਲਕਾਰ ਦਾ ਗੀਝਾ ਕੌਡੀਆਂ ਨਾਲ ਭਰਿਆ ਹੋਇਆ ਸੀ। ਤੇਜੂ ਦੇ ਮੁੰਡਿਆਂ ਨੇ ਉਹ ਤੋਂ ਕੌਡੀਆਂ ਮੰਗੀਆਂ, ਉਹ ਦਿੰਦਾ ਨਹੀਂ ਸੀ। ਉਹਨਾਂ ਨਾਲ ਕੌਡੀਆਂ ਖੇਡਦਾ ਵੀ ਨਹੀਂ ਸੀ। ਉਹਨੂੰ ਡਰ ਸੀ ਉਹ ਜਿੱਤ ਜਾਣਗੇ ਤੇ ਹੁਣ ਉਹ ਅੱਗੇ-ਅੱਗੇ ਭੱਜਦਾ ਤੇ ਤੇਜੂ ਦੇ ਮੁੰਡੇ ਉਹਦੇ ਪਿੱਛੇ-ਪਿੱਛੇ। ਬਲਕਾਰ ਭੱਜਦਾ ਤਾਂ ਉਹਦੇ ਗੀਝੇ ਵਿੱਚੋਂ ਕੌਡੀਆਂ ਛਲਕ ਕੇ ਬਾਹਰ ਡਿੱਗਦੀਆਂ। ਤੇਜੂ ਦੇ ਮੁੰਡੇ ਨਾਲ ਦੀ ਨਾਲ ਅੱਖ ਬਚਾ ਕੇ ਕੌਡੀਆਂ ਚੁਗਦੇ ਜਾਂਦੇ। ਉਹ ਉਹਨੂੰ ਰਤੇ ਮੈਦਾਨ ਵੱਲ ਘੇਰ ਕੇ ਲਿਆਉਂਦੇ ਤਾਂ ਜੋ ਗੀਝਿਓਂ ਡਿੱਗੀਆਂ ਕੌਡੀਆਂ ਸਾਰੀਆਂ ਦੀਆਂ ਸਾਰੀਆਂ ਉਹ ਆਸਾਨੀ ਨਾਲ ਚੁਗ ਸਕਣ। ਪਰ ਉਹ ਫੇਰ ਗੇੜਾ ਖਾ ਕੇ ਚਾਰੇ ਦੇ ਕਿਨਾਰਿਆਂ ਵਿੱਚ ਭੱਜਣ ਲੱਗਦਾ। ਲੱਖ ਗੀਝੇ ਨੂੰ ਹੱਥ ਪਾਉਂਦਾ, ਪਰ ਕੌਡੀਆਂ ਫੇਰ ਵੀ ਕਿਰ ਜਾਂਦੀਆਂ। ਹੰਭ ਕੇ ਉਹ ਵੱਟ ਉੱਤੇ ਬੈਠ ਗਿਆ ਤਾਂ ਦੇਖਿਆ ਕਿ ਕੌਡੀਆਂ ਦਾ ਤਾਂ ਅੱਧਾ ਗੀਝਾ ਰਹਿ ਗਿਆ ਹੈ, ਪਰ ਉਹਨੂੰ ਪਤਾ ਨਹੀਂ ਸੀ ਕਿ ਉਹਦੇ ਨਾਲ ਕੀ ਠੱਗੀ ਵਾਪਰ ਗਈ ਹੈ। ਤੇਜੂ ਦੇ ਮੁੰਡੇ ਹੱਸਦੇ ਸਨ ਤੇ ਹੱਸੀ ਹੀ ਜਾ ਰਹੇ ਸਨ। "ਮੱਲਣ ਸਿਆਂ, ਕਪਾਹ ਵਾਲੀ ਜ਼ਮੀਨ ਤਾਂ ਇਹ ਹੈ ਨਹੀਂ, ਐਵੇਂ ਧੱਕਾ ਕਰਦੇ ਆਂ ਆਪਾਂ ਹਰ ਸਾਲ ਹੀ। ਛਟੀਆਂ ਸਾਲੀਆਂ 'ਚੋਂ ਜਮਾਂ ਵੀ ਜਾਨ ਨਹੀਂ," ਤੇਜੂ ਕਹਿ ਰਿਹਾ ਸੀ। "ਕਪਾਹ ਵੀ ਕਿਹੜੀ ਹੋਈ ਐ, ਛਟੀਆਂ 'ਚੋਂ ਜਾਨ ਹੋਵੇ ਤਾਂ ਕਪਾਹ ਵੀ ਹੋਵੇ," ਮੱਲਣ ਬੋਲਿਆ। "ਹੋਰ, ਉਹੀ ਤਾਂ ਮੈਂ ਕਹਿਣਾ, ਛੱਡੋ ਖਹਿੜਾ ਕਪਾਹ ਦਾ, ਕੁਝ ਹੋਰ ਬੀਜ ਲਿਆ ਕਰੀਏ।" "ਬੱਸ ਹੁਣ ਨਹੀਂ ਬੀਜਦੇ ਕਪਾਹ, ਤੇਰੀ ਮੰਨ ਲਈ।" ਭਾਈ ਰੂਪੇ ਵਾਲੇ ਖੇਤ ਵਿੱਚ 2 ਘੁਮਾਂ ਮੱਕੀ ਵੀ ਸੀ, ਖਾਸੀ ਹੋਈ ਖੜ੍ਹੀ ਸੀ। ਬਾਕੀ ਦੇ 2 ਘੁਮਾਂ ਵਿੱਚ ਇੱਕ ਘੁਮਾਂ ਇੱਖ ਤੇ ਇੱਕ ਘੁਮਾਂ ਵਿੱਚ ਹੁਣ ਛੋਲੇ ਬੀਜ ਰੱਖੇ ਸਨ, ਮਾਰੂ ਛੋਲੇ। ਇਹ ਇੱਕ ਘੁਮਾਂ ਥਾਂ ਕੁਝ ਉੱਚੀ ਸੀ, ਪਾਣੀ ਮਸਾਂ ਚੜ੍ਹਦਾ ਸੀ, ਸੋ ਇਸ ਵਿੱਚ ਮੱਲਣ ਹਰ ਸਾਲ ਛੋਲੇ ਬੀਜਦਾ ਜਾਂ ਸਰ੍ਹੋਂ। ਥੋੜ੍ਹੇ ਘਣੇ ਛੋਲੇ ਤੇ ਸਰ੍ਹੋਂ ਹਰ ਕਿਰਸਾਣੀ ਘਰ ਵਿੱਚ ਹੋਣੇ ਲਾਜ਼ਮੀ ਸਨ। ਨਾ ਦਾਲ ਬਿਨਾਂ ਸਰਦਾ ਤੇ ਨਾ ਤੇਲ ਵਗੈਰਾ ਬਿਨਾਂ।
ਖੇਤੀ-ਪੱਤੀ ਦੇ ਸਾਰੇ ਮੋਟੇ ਕੰਮ ਮੁਕਾ ਕੇ ਮੱਲਣ ਮੀਤੋ ਦੇ ਵਿਆਹ ਬਾਰੇ ਸੋਚਣ ਲੱਗਿਆ। ਅਜੇ ਤਾਂ ਕੁਝ ਵੀ ਨਹੀਂ ਬਣਾਇਆ ਸੀ, ਕੁਝ ਵੀ ਨਹੀਂ ਖਰੀਦਿਆ ਸੀ, ਸਾਰਾ ਕੁਝ ਹੀ ਕਰਨ ਵਾਲਾ ਰਹਿੰਦਾ ਸੀ। ਉੱਤੋਂ ਦਿਨ ਚੜ੍ਹਦੇ ਆ ਰਹੇ ਸਨ। ਦੀਵਾਲੀ ਕਦੋਂ ਦੀ ਲੰਘ ਗਈ ਸੀ, ਲੋਹੜੀ ਆਉਣ ਵਾਲੀ ਸੀ। ਲੋਹੜੀ ਵਾਲੇ ਦਿਨ ਉਹ ਸੰਦੇਹਾਂ ਹੀ ਮਕੰਦੀ ਮੱਲ ਦੀ ਹੱਟੀ ਉੱਤੇ ਜਾ ਬੈਠਾ। ਮਕੰਦੀ ਪੁੱਛਣ ਲੱਗਿਆ, ਕੀ ਗੱਲ ਆ ਮੱਲਣਾ, ਅੱਜ ਸਦੇਹਾਂ ਹੀ ਕਿਵੇਂ ਦਰਸ਼ਨ ਦਿੱਤੇ? ਲੋਹੜੀ ਦਾ ਦਿਨ ਐ, ਸਰਦਾਰਨੀ ਨੇ ਭੂਤ ਪਿੰਨੇ ਨਹੀਂ ਬਣਾ ਕੇ ਦਿੱਤੇ? ਭੂਤ ਪਿੰਨੇ, ਤਿਲਾਂ ਦੇ ਤੌਲੀਏ, ਬਾਜਰੇ ਤੇ ਜਵਾਰ ਦੀਆਂ ਖਿੱਲਾਂ ਦਾ ਲਟਾ-ਲਟ ਕਿੰਨਾ ਹੀ ਕੁਛ ਬਣਾਈ ਬੈਠੀ ਹੈ ਉਹ ਤਾਂ, ਪਰ ਕੰਜਰ ਦਾ ਦਿਲ ਹੀ ਨਹੀਂ ਕਰਦਾ ਕੁਛ ਖਾਣ ਨੂੰ। ਮੱਲਣ ਨੇ ਢਿੱਲੇ-ਢਿੱਲੇ ਬੋਲ ਕੱਢੇ। ਤਾਂ ਕੋਈ ਅੰਦਰਲੀ ਬਿਮਾਰੀ ਹੋਊ ਭਾਈ, ਨਹੀਂ ਤਾਂ। ਅੰਦਰਲੀ ਬਿਮਾਰੀ ਦਾ ਤੈਨੂੰ ਨਹੀਂ ਪਤਾ। ਨਾ ਬਈ ਮੱਲਣ ਸਿਆਂ, ਦੇਵੀ ਸਹੁੰ, ਰੱਬ ਦੇਖਦਾ ਉੱਤੇ, ਮੈਨੂੰ ਕੋਈ ਇਲਮ ਨਹੀਂ। ਹੁੱਕੇ ਉੱਤੇ ਚਿਲਮ ਧਰ ਕੇ ਮਕੰਦੀ ਨੇ ਨੜੀ ਮੂੰਹ ਵਿੱਚ ਲੈ ਲਈ ਤੇ ਮੱਲਣ ਵੱਲ ਖੋਜ ਭਰੀਆਂ ਅੱਖਾਂ ਨਾਲ ਝਾਕਣ ਲੱਗ ਪਿਆ। ਵਿਚੋਲਾ ਵਿਆਹ ਕਢਾ ਕੇ ਲੈ ਗਿਆ। ਗਲ ਘਰ ਅੜਾ ਕੇ ਵਿਆਹ ਲਿਆ ਜੱਟ ਨੇ ਇੰਨੀ ਛੇਤੀ। ਫੇਰ ਕੀ ਫਿਕਰ ਹੋ ਗਿਆ ਤੈਨੂੰ? ਜਾਇਦਾਦ ਦਾ ਮਾਲਕ ਐਂ, 16 ਘੁਮਾਂ ਤਾਂ ਕਿਸੇ ਕਹਿੰਦੇ ਕਹਾਉਂਦੇ ਜੱਟ ਕੋਲ ਮਸਾਂ ਹੁੰਦੀ ਐ। ਕੋਈ ਹੋਰ ਕਾਣ ਮੀਣ ਐ ਤਾਂ ਦੱਸ ਦੇ ਭਾਈ, ਜਿੰਨੇ ਜੋਗੇ ਹੈਗੇ ਆਂ ਕਰ ਦਿਆਂਗੇ ਜ਼ੋਰ। ਇਹੀ ਤਾਂ ਗੱਲ ਕਰਦਾਂ ਤੇਰੇ ਕੋਲ, ਤਾਂ ਹੀ ਤਾਂ ਆਇਆ ਮੈਂ। ਫੇਰ ਤਾਂ ਲੋਹੜੀ ਆਲੇ ਗੁੜ ਲੈ ਕੇ ਆ ਬੈਠਣਗੇ ਤੇਰੇ ਕੋਲ। ਗੱਲ ਸੁਣ ਲੈ ਮੇਰੀ, ਅਖੇ ਸ਼ਾਹ ਬਿਨਾਂ ਪੱਤ ਨਹੀਂ, ਰੁਪਈਆ ਚਾਹੀਦਾ 6000। 6000? 6000 ਤਾਂ ਠੀਕਰੀਆਂ ਨਹੀਂ ਇਕੱਠੀਆਂ ਹੁੰਦੀਆਂ ਕਿਤੋਂ। ਰਾਮ ਰਾਮ ਕਰ, ਐਨਾ ਤਾਂ ਮੁਸ਼ਕਲ ਹੈ ਭਾਈ, ਘੱਟ ਨਾਲ ਨਹੀਂ ਸਰਦਾ। ਨਾ ਮੇਰਾ ਸਾਰਾ ਹਿਸਾਬ ਲਾਇਆ ਪਿਆ ਏ। 6000 ਦਾ ਤਾਂ ਸਿਉਣਾ ਆਊ ਕੱਲਾ, ਬਾਕੀ ਹੋਰ ਵੀ ਖਰਚ ਨੇ। ਤੂੰ 6000 ਕਰ ਦੇ, ਬਾਕੀ ਮੈਂ ਕਿਤੋਂ ਹੋਰ ਕਰੂੰ। ਹੂਲਾ ਤਾਂ ਫੱਕਣਾ ਹੀ ਪਊ। ਸੋਚ-ਸੋਚ ਕੇ ਮਕੰਦੀ ਨੇ ਹਿਸਾਬ ਜਿਹਾ ਲਾਇਆ ਤੇ ਚੁੱਪ ਹੀ ਕਰ ਗਿਆ। ਬਗਲੇ ਵਾਂਗ ਅੱਖਾਂ ਮੀਚ ਲਈਆਂ। ਮੱਲਣ ਨੇ ਹੱਥਾਂ ਵਿੱਚ ਲਏ ਡੱਕੇ ਨੂੰ ਧਰਤੀ ਉੱਤੇ ਸੁੱਟਿਆ ਤੇ ਕਹਿੰਦਾ, ਫੇਰ? ਮਕੰਦੀ ਨੇ ਅੱਖਾਂ ਉਘੇੜੀਆਂ ਤੇ ਪੁੱਛਿਆ, ਰਕਮ ਚਾਹੀਦੀ ਕਿੱਦਣ ਐ? ਬਸ ਕੱਲ੍ਹ ਨੂੰ ਕਰ ਦੇ, ਚਾਹੇ ਪਰਸੋਂ ਕਰ ਦੇ, ਚੌਥੇ। ਛੇਤੀ ਤੋਂ ਛੇਤੀ ਚਾਹੀਦੇ ਨੇ ਪੈਸੇ ਤਾਂ। ਇਹ ਮੇਰੇ ਸਾਲੇ ਦੀ ਸਿਉਣਾ ਚੀਜ਼ ਹੀ ਐਸੀ ਐ, ਨਕਦ ਦਿਓ ਤਾਂ ਮਿਲਦੀ ਐ। ਉਧਾਰ ਸੁਧਾਰ ਵਾਲੀ ਚੀਜ਼ ਹੁੰਦੀ ਤਾਂ ਗੱਲ ਹੋਰ ਸੀ। ਪਹਿਲਾਂ ਵੀ 2000 ਦਾ ਨਾਮਾ ਚੱਲਦਾ। ਹਾਂ, ਉਹ ਤਾਂ ਖਰਾ ਦੁੱਧ ਵਰਗਾ। ਓਏ ਉਹ ਤਾਂ ਐਤਕੀਂ ਜੂੜ ਵੱਢਤਾ ਹੁੰਦਾ ਕਣਕ, ਦੇਖੀਂ ਤੂੰ, ਗਰੇ ਲੱਗ ਜਾਣਗੇ। 10 ਕੁ ਬੀਜੀ ਐ, ਪਰ ਆਹ ਭਾਣੇ ਦਾ ਕੀ ਪਤਾ ਸੀ ਵਿਆਹ ਦਾ। ਅੱਖਾਂ ਜਿਹੀਆਂ ਮੀਚ ਕੇ ਮਕੰਦੀ ਨੇ ਪੁੱਛਿਆ, ਗਹਿਣਾ ਕਿੱਥੋਂ ਬਣਾਉਣਾ ਹੈ? ਰਾਮਪੁਰਿਓਂ ਜਾਂ ਭਾਈ ਰੂਪਿਓਂ?
ਭਾਈ ਰੂਪੇ ਵਾਲੇ ਸੁਨਿਆਰ ਈ ਠੀਕ ਨੇ, ਨਾਲੇ ਵਾਹ ਏ ਪਹਿਲੇ ਦਿਨੋਂ, ਬੰਦੇ ਵੀ ਇਮਾਨਦਾਰ ਨੇ। ਇਮਾਨਦਾਰੀ ਦੀ ਤਾਂ ਛੱਡ ਦੇ ਗੱਲ, ਸੁਨਿਆਰ ਨੇ ਤਾਂ ਮਾਂ ਦੇ ਹੱਸ 'ਚੋਂ ਸਿਉਨਾ ਰੱਖ ਲਿਆ ਸੀ। ਮੱਲਣ ਪੱਬਾਂ ਭਾਰ ਹੋ ਕੇ ਬੈਠ ਗਿਆ। ਉਹਦੀਆਂ ਅੱਖਾਂ ਵਿੱਚ ਪੂਰਾ ਚਾਨਣ ਸੀ। ਕਹਿੰਦਾ, ਅੱਛਾ। ਤੜਕੇ ਤਾਂ ਮਾਘੀ ਐ, ਤਿਉਹਾਰ ਦੇ ਦਿਨ ਕਾਹਨੂੰ ਐਵੇਂ। ਪਰਸੋਂ ਨੂੰ ਆ ਜੀਂ ਸੰਦੇਹਾਂ ਈ, ਲਿਖਤ ਕਰ ਲਾਂਗੇ ਬਹੀ ਤੇ। ਪਹਿਲਾਂ ਵਾਲਾ 2000 ਵੀ ਵਿੱਚੇ ਪਾ ਲਾਂਗੇ। ਦੁਪਹਿਰ ਨੂੰ ਚੱਲਾਂਗੇ ਭਾਈ ਰੂਪੇ, ਉੱਥੇ 6000 ਤੈਨੂੰ ਖਰਾ ਕਰ ਦਿਆਂਗੇ। ਰਕਮ ਮੇਰੀ ਉੱਥੇ ਪਈ ਐ, ਕਿਸੇ ਮਾਤਬਰ ਬੰਦੇ ਕੋਲ, ਰਿਸ਼ਤੇਦਾਰ ਈ ਐ ਆਪਣਾ। ਤੇ ਫਿਰ ਹੌਲੀ ਜਿਹੇ ਮੱਲਣ ਦੇ ਨੇੜੇ ਮੂੰਹ ਕਰਕੇ ਉਹਨੇ ਕਿਹਾ, ਮੈਂ ਆਪਦੇ ਕੋਲ ਨਹੀਂ ਰੱਖਦਾ ਹੁੰਦਾ, ਤੈਨੂੰ ਪਤਾ ਜ਼ਮਾਨਾ ਕਿਹੜਾ। ਮਕੰਦੇ ਨੇ ਕਰੇੜਾ ਖਾਧੇ ਦੰਦ ਕੱਢੇ ਤੇ ਆਖਿਆ, ਦੋ ਗਵਾਹ ਲਿਆਈਂ, ਚੰਗੇ ਹੁੰਦੇ ਆ, ਪੱਕਾ ਕੰਮ ਹੋ ਜਾਂਦਾ ਗਵਾਹੀ ਪੈ ਕੇ। ਚੱਲ, ਅੱਧਾ ਫਿਕਰ ਤਾਂ ਮੁੱਕਿਆ, ਸੋਚ ਕੇ ਮੱਲਣ ਮਕੰਦੀ ਦੀ ਹੱਟੀ ਤੋਂ ਉੱਠ ਆਇਆ। ਸੱਥ ਵਿੱਚ ਲੋਹੜੀ ਦੀਆਂ ਲਾਟਾਂ ਉੱਠ ਰਹੀਆਂ ਸਨ। ਜੁੱਤੀ ਲਾਹ ਕੇ ਉਹਨੇ ਇੱਕ ਪੈਰ ਸੇਕਿਆ। ਘਰ ਦਾ ਬਾਰ ਵੜਦਿਆਂ ਉਹਦਾ ਜੀਅ ਕੀਤਾ, ਉਹ ਲਲਕਾਰਾ ਮਾਰ ਕੇ ਚੰਦ ਕੌਰ ਨੂੰ ਆਪਣੀ ਖੁਸ਼ੀ ਦੱਸੇ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।